ਨੂੰ ਉਸ ਪੱਧਰ ਲੱਗਿਆ ਪਈ ਕੁਝ ਪਿਛਲੇ ਸਾਮਿਆਂ ਤੋਂ 90 ਦੇ ਵਿੱਚ 10 ਰੁਪਏ ਲੀਟਰ 7 ਰੁਪਏ ਲੀਟਰ ਸਸਤਾ ਡੀਜ਼ਲ ਵੇਚ ਕੇ ਕੋਈ ਚੀਜ਼ ਦੀ ਚੀਜ਼ ਆ। ਤਦ ਤਰੀਬਨ ਪਟਨਾ ਤੇ ਲੋਕਲ ਕਮੈਨ ਆਲਿਆਂ ਦੇ ਇੱਧਰ ਉੱਧਰ ਪੈ ਰਹੇ। ਤਾਂ ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਹੈ 200 ਸਵਾ ਦਰ ਰੁਪਏ ਲੀਟਰ। ਸਰ ਜੀ ਕੋ 7-8 ਰੁਪਏ 10 ਰੁਪਏ ਸਸਤਾ ਵੇਚ ਰਿਹਾ ਕਿ ਨਹੀਂ ਜਿਆਦਾ ਉਹ ਚੋਰੀ ਦਾ ਮਾਲ ਹੈ ਜੀ। ਜਾਂ ਉਹ ਡੁਪਲੀਕੇਟ ਚੀਜ਼ ਹੈ ਕੋਈ। ਵੀ ਉਹ ਡੀਜ਼ਲ ਹੈ। ਲੇਕਿਨ ਉਹ ਡੀਜ਼ਲ ਵੇਚ ਕੇ ਇਹਦੇ ਮਾਰਕੀਟਿੰਗ ਆ ਰਹੀ ਹੈ। ਸੇ ਬੱਡੇ ਬੱਡੇ ਟਰੈਂਕ ਲੜੀਆਂ ਭਰ ਕੇ ਤੇ ਫੇਲ ਨਾ ਦੇ ਪਟਕਾ ਦੇ ਬਾਗੇ ਸਮਾਈਟਾ ਸਾਲ ਕਿੱਥੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਬੰਦੇ ਦੇ ਰਾਤ ਨੂੰ ਤੇ ਇਹਨਾਂ ਨੂੰ ਰਖਕੀਤਾ ਤੇ ਇਹਨਾਂ ਦਾ ਡਰਾਈਵਰ ਤਾਂ ਨਿਕਲ ਗਿਆ ਜਿਹੜੇ ਮਾਲਕ ਹੈ ਉਹ ਨਾ ਬੈਸਟੀ ਤੇ ਇੰਨੇ ਟੈਂਪੋ ਚੰਮ ਕਰਦੇ ਕਿੰਨੇ ਬੰਦੇ ਆ ਸਰ ਸਾਨੂੰ ਮੇਰੇ ਖਿਆਲ ਨਾਲ ਸਾਡੀ ਨੌਲੇਜ ਜੀ ਹੋਟਲ ਨਹੀਂ ਨਾ ਆਉਂਦਾ ਤੇ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ ਰੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ ਇਕੱਲੇ ਬੰਦੇ ਦਾ ਕੰਮ ਨਹੀਂ ਕੋਈ ਗਰੁੱਪ ਹੈ ਔਰ ਹੁਣ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਇਹ ਕੀ ਚੀਜ਼ ਆ ਦੇਖਦਾ ਵੀ ਦੇਖੋ ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਗਲਤ ਅਸ਼ੀਲ ਹੈ ਉਹ ਇਸ ਤਰ੍ਹਾਂ ਪੁੱਲੀ ਵੇਚੀ ਸਰਦਾ ਨਾ ਉਹ ਪਾਸ ਸਕਦਾ ਹੁਣ ਪੱਠੇ ਤੇ ਕੋਈ ਇਨਸੀਡੈਂਟ ਹੋ ਗਿਆ ਹੈ ਪੱਠੇ ਤੇ ਲੇਬਰ ਵੀ ਰਹਿੰਦੀ ਹੈ ਨਾਲ ਉੱਤੇ ਬਰਨਰ ਚੱਲ ਰਹੇ ਨੇ ਸਾਨੂੰ ਕੋਈ ਨਹੀਂ ਲੇਬਰ ਦਾ ਨੁਕਸਾਨ ਹੁੰਦਾ ਹੈ ਅਗਲ ਅਕਸਰ ਹੀ ਇਹਦਾ ਐਕਸਪਲੋਜਨ ਜੈਕਟ ਲੱਗਦਾ ਹੈ ਇਹ ਜੀ ਗੱਲ ਹੈ ਅਸੀਂ ਜਾਣੀ ਆ ਜੀ ਐਸੈਂਸ਼ੀਅਲ ਕਮੋਡਿਟੀ ਜਿਹੜਾ ਡੀਟੇਲ ਬਤੋਲ ਬਨੋ ਅਸੀਂ ਰੂਲਰ ਰੈਗੂਲੇਸ਼ਨ ਫੂਡ ਸਪਲਾਈ ਦੇ ਐਨਓਸੀਆਂ ਦੇ ਤਾਪੇ ਲਾਇਆ ਹੈ और सहम नहीं बच्चा तो बन रहा अगर कोई गलत चीज लेके भी होगी दूजी गल जो किसी लिया अगर है इनकुआरी करनी चाहिए है जीएसटी पे किया पेट कितों आया स्टेट चो स्टेट लैवल की समगलिंग जी बारो चीज आई है और बहुत कुछ हो तो रहा है ਈਮਨ ਚੰਡੀਗੜ੍ਹ ਤੋਂ ਡੀਜ਼ਲ ਵੀ ਸਮਗਲ ਹੋ ਕੇ ਜਾ ਰਿਹਾ ਚੰਡੀਗੜ੍ਹ ਚਾਰ ਪੰਜ ਜਰ ਕੰਟਰੀ ਦਾ ਸਸਤਾ ਹੈ ਜੀ ਜੂਟੀ ਤੇ ਪੈ ਜਾਂਦਾ ਆ ਵੀ ਪੰਜਾਬ ਦੇ ਅੰਦਰ ਉੱਤਰ ਰਿਹਾ ਜਾਂਦਾ ਸਾਡੀ ਟ੍ਰੋਲੀオン ਡਿਲੀਵਰੇਸ਼ਨ ਆਪਾਂ ਰੇਟਿਆਲਾ ਅਗਰ ਸਾਡੇ ਹਲਕੇ ਦੀ ਕੋਈ ਕੰਮ ਕਰੂਗਾ ਤਾਂ ਅਸੀਂ ਟੈਕਸ਼ਨ ਲਗਾਉਂ ਤੁਹਾਡੇ ਬਿਜ਼ਨਸ ਤੇ ਵੀ ਇਫੈਕਟ ਪੈ ਰਿਹਾ ਸਾਡੇ ਬਿਜ਼ਨਸ 'ਤੇ ਇਸ ਤਰ੍ਹਾਂ ਜੀ ਕੱਲ ਨੂੰ ਕਿਸੇ ਨੇ ਨਾ ਤਾਂ ਚੀਜ਼ ਪਵਾਇਆ ਉਹ ਸਾਡੇ ਤੋਂ ਵੀ ਗੱਡੀਆਂ ਫੇਰ ਪਵਾ ਆਈਆਂ ਰੋਪਾ ਹੋ ਗਈ ਤੇ ਉਹ ਕੱਲ ਨੂੰ ਨੁਕਸਾਨ ਹੋਊਗਾ ਕਿ ਤੁਹਾਡੇ ਤੋਂ ਤੇਲ ਪਵਾਉਣਾ ਹੈਨਾ ਇਹ ਤਾਂ ਦੋ ਬਾਰੀ ਵੀ ਤੁਹਾਡੇ ਇੰਜਨ ਡੀਟੇਲ ਰਹੇਗਾ ਇੰਨੇ ਤਾਂ ਸੱਤਾਂ ਨਸਟਾ ਤੇ 3000 ਲੀਟਰ ਕਰਵਾ ਦੇ ਪੂਰੀ ਗੱਡੀ ਹੈ ਜੀ ਨਾ ਸਾਰ 12 14000 ਲੀਟਰ ਸਰ ਉਹ ਕਿਤੇ ਦੀ ਪਰੇ ਕਿਉਂ ਆ ਗਈ ਹੈ ਜੀ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ ਤਕਰੀਸ ਕਰ ਰਹੇ ਮੇਰਾ ਪਲਾਨ ਕਰ ਰਹੀ ਸੀ ਕਿ 90 ਦੇ ਤੱਕ ਕਈ ਹਾਲੇ ਕਿ ਪਿੰਡਾਂ ਚ ਸਾਨੂੰ ਇਹ ਪਤਾ ਲੱਗਾ ਸਮਾਨੇ ਸਮੋਣੀ ਕੰਨੀ ਨਹੀਂ ਪਾ ਕੇ ਆਏ ਨੇ ਜੀ ਵੇਲੇ ਪਟਿਆਲੇ ਚ ਕਾਫੀ ਕੁਝ ਕੀਤਾ ਹਲਵਾ ਜੀ ਸਾਨੂੰ ਇਹ ਪਤਾ ਲੱਗਾ ਮਾਰਕੀਟਿੰਗ ਕਰਕੇ ਨਾ ਜੀ ਬਹੁਤ ਸਾਰੇ ਸੈਂਪਲ ਲੈ ਕੇ 90 ਹਲਵਾਈਆਂ ਦੇ ਠਾਠੇ ਆਰਿਆਂ ਦੇ ਤੇ ਕਮਨ ਆਰਿਆਂ ਦੇ ਵੀ ਦੇਖੋ ਜੀ ਤੁਹਾਨੂੰ ਦੇਵਾਂਗੇ 70 ਰੁਪਏ ਸਸਤਾ ਦੇਵਾਂਗੇ ਤੁਹਾਨੂੰ ਘਰੇ ਬਚਾਵਾਂਗੇ ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ। ਮੇਰੇ ਖਿਆਲ ਜੇ ਸੋਰੀ ਇਨਕੁਆਰੀ ਹੋਵੇ ਸਾਰਾ ਬਹੁਤ ਵੱਡਾ ਜ਼ਰੂਰ ਹੈ ਵੀ ਅਮਰੀਕਾ ਪੰਜਾਬ ਲੈਵਲ ਤੇ ਕੰਮ ਚਾਹਤਾ ਹੈ। ਐਸੇ ਪੰਜਾਬ ਤੇ ਚੱਲਣਾ ਹੁਣ ਜਦੋਂ ਐਸੇ ਚੱਲ ਰਿਹਾ ਕਰਦੇ ਸਾਰੇ ਪੰਜਾਬ ਚੱਲ ਰਿਹਾ ਹੋਊਗਾ। ਕੀ ਲੱਗਦਾ ਮਿਨੀ ਪੁਕ ਤੋਂ ਨਾਲ ਸੀ ਕੀ ਹੋਵੇ ਦੇਖੋ ਜੀ ਹੁਣ ਗੌਰਮੈਂਟ ਨੂੰ ਤਾਂ ਐਕਸ਼ਨ ਲੈਣਗੇ ਹੈ ਨਾ ਕਿ ਇਨਕੁਆਰੀ ਕਰਨਗੇ ਤਾਂ ਪਤਾ ਲੱਗ ਜਾਵੇ। ਦੇਖੋ ਜੀ ਕੱਲ ਸਾਨੂੰ ਕਈ ਦੇ ਨਾਲ ਤੋਂ ਸੂਚਨਾ ਮਿਲੀ ਸੀ ਜਿਹੜੇ ਪੰਪ ਵਾਲਿਆਂ ਦੇ ਨੇੜੇ-ਤੇੜੇ ਭੱਟੇ ਨੇ ਜੀ ਕਮਾਈਨਾਂ ਵਾਲੇ ਉਹਨਾਂ ਤੇ ਇਹ ਪਾ ਰਹੇ ਸੀਗੇ 7-8 ਰੁਪਏ ਸਤਾ ਫਿਰ ਸਾਡੇ ਪ੍ਰਾਧਾਨ ਚ ਨੇਜਾ ਜੀ ਸਾਡੇ ਜੀਵਨ ਜੀ ਬਿੱਟੂ ਜੀ ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆਹ ਆਪਣੇ ਨਾਤੇ ਹੋ ਰਿਆ ਉਹਨਾਂ ਨੇ ਕਰੁੰਡ ਮੈਡਮ ਨੇ ਐਕਸ਼ਨ ਲੈਂਦਾ ਸੱਚ ਉਹ ਸਰ ਅੱਜ ਯੂਪੀ ਲਈ ਚੌਂਕੀ ਇੰਡਰ ਅੱਪ ਡਿਊਟੀ ਲਈ ਸਾਡੇ ਰੀਡਰ ਜਿਹੜੇ ਸੁਖੀ ਦੀਵਨ ਜੀ ਨੇ ਉਹਨਾਂ ਨੇ ਮਿਹਨਤ ਦਾ ਸਰਕਾਰ ਕੱਲ ਬੜੀ ਸਟਰਗਲ ਕਰਕੇ ਇਹਨਾਂ ਨੇ ਇਹ ਇਹ ਜਿਹੜਾ ਮਾਲ ਰਿਕਵਰ ਕੀਤਾ ਹੈ ਉਹ ਵੀ ਦੇਕੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗਪਿੰਨ ਹੈ ਉਹ ਵੀ ਪੰਜਾਬ ਲੈਵਲ ਦੀ ਸਵਾਲਾਈ ਕਰਦੇ ਨੇ ਇਹਦੇ 'ਚ ਬੈਟਰੀ ਚੋਰੀ ਹੁੰਦਾ ਤੇ ਇੱਕ ਫੋਨ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ ਮੰਨ ਲਓ ਸੀ ਸਾਰੇ ਪੰਪਾ ਲੈਖੜੇ ਆ ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਿੰਨਾ ਜਿੱਥੇ ਤੁਹਾਨੂੰ 8 ਰੁਪਏ ਸਸਤਾ ਮਿਲਦਾ ਸੀ ਤੁਹਾਨੂੰ ਕਿਉਂ ਲਵਾਗੇ ਤੇ ਤੇਰੇ ਨੂੰ ਸਾਰੇ ਪੰਪਾ ਤੇ ਇਹ 90 ਤੇ ਫਿੱਟ ਹੋ ਰਿਹਾ ਸੀ ਫਿਰ ਪੁਲਿਸ ਦੀ ਮਿਹਰ ਦਾ ਸਦਕਾ ਕੱਲ ਇਹਨਾਂ ਨੇ ਫੜ ਲਈ ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ ਰਾਤ ਬੈਠੇ ਰਹੇ ਇੱਥੇ ਕਾਫੀ ਘਰ ਅਸੀਂ ਸਾਰੇ ਪੰਪਾਂ ਨੇ ਇੱਥੇ ਹੀ ਰਹੇ ਰਾਤ ਦੇਰ ਉਹ ਫੜ ਕੇ ਇਹਨਾਂ ਨੇ ਹਾਲੇ ਅਗੋਂ ਤਰਤੀ ਸ਼ਿਆਰੀ ਹੈ ਜੀ 80 ਦਾ 90 ਸੂਚਨਾ ਦਿੱਤੀ ਹੈ ਸਾਰੇ ਪੰਪਾਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਨਲੀਗਲ ਹੋ ਰਿਹਾ ਨਜਾਇਜ਼ ਬਗੈਰ ਪੈਟਰੋਲ ਪੰਪ ਦੇ ਲਾਇਸੈਂਸ ਤੋਂ ਇਹ ਫਮਾਈਨ ਵਾਲਿਆਂ ਨੂੰ ਪੱਠਿਆਂ ਵਾਲੇ ਸਾਰੇ ਅੰਪਾਰੇ ਆ ਜੀ ਪੱਠਿਆਂ ਵਾਲਿਆਂ ਨੇ ਸਸਤਾ ਲਿੱਤੇ ਜਿੱਥੇ 8 ਰੁਪਏ ਪੰਪੜ ਨਾਲੋਂ ਫਰਕ ਆਦਾ ਪਰ ਪੱਠੇ ਵਾਲੇ ਆਪੇ ਹੀ ਲੈਣਗੇ ਜਦੋਂ ਬੱਚਿਆਂ ਨੇ ਮਿਹਨਤ ਸਾਧ ਕੇ ਇਹ ਬਹੁਤ ਐਫਰਟਸ ਕਰਕੇ ਪੜੇਗਾ ਹੈ ਸਾਡੇ ਪ੍ਰਧਾਨ ਸਾਹਿਬ ਜਨੇਜਾ ਜੀ ਜੀਵਨ ਜੀ ਖੰਨਾ ਸਾਹਿਬ ਸਾਰਿਆਂ ਨੇ ਬੜੀ ਮਿਹਨਤ ਕੀਤੀ ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਫੈਟ ਹੋ ਰਿਹਾ ਇਹ ਸ਼ਰਿਆਮ ਪੱਠਿਆਂ ਤੇ ਸ਼ਰਿਆਮ ਕੰਬਾਈਨਾਂ ਵਾਲਿਆਂ ਨੇ ਸ਼ਰਿਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ ਔਰ 0.8 ਰੁਪਏ ਲੀਟਰ ਇਹ ਸਸਤਾ ਮਿਲੂਗਾ ਉਹਨੇ ਸਾਡੇ ਕੋਲ ਕੀ ਕਰ ਰਹਾ ਹਣਾ ਬਾਕੀ ਇਹ ਨਕਲ ਹੀ ਆ ਬਾਕੀ ਦਾ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲਡ ਆ ਬਹੁਤ ਵੱਡਾ ਅਸੀਂ ਤਾਂ ਇਹ ਜੱਜ ਕਰ ਰਹੇ ਆ ਸਾਡੀ ਜੂਨੀਅਰ ਇਹ ਜੱਜ ਕਰ ਰਹੀ ਹੈ ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰਿਆਂ ਪੂਰਾ 13-15000 ਦਾ ਲੀਟਰ ਦਾ ਟੈਂਕ ਮੋਕ ਕਿਤੇ ਬਰਾਮਦ ਹੋਇਆ ਔਰ ਮੈਡਮ ਨੇ ਜਿਹੜੇ ਡੀਐਸਪੀ ਮੈਡਮ ਨੇ ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਨੇਰੀ ਦੇਖੀ ਰਾਤ ਨੂੰ ਵੀ ਉਹਨਾਂ ਨੇ 2 ਵਜੇ ਤੱਕ ਸਾਡਾ ਪੂਰਾ ਸਾਥ ਜੂਨੀਅਨ ਦਾ ਦਿੱਤਾ ਔਰ ਫੜ ਕੇ ਪਰਚਾ ਦਵਾਇਆ ਔਰ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਇਹਦੀ ਇੰਕੈਰੀ ਪੂਰੀ ਹੋਣੀ ਚਾਹੀਦੀ ਆ ਕੋਈ ਕਮੀ ਨਾ ਰਹੇ ਉਹਨਾਂ ਜਿਹੜਾ ਸਾਡਾ ਰਜਗਾਰ ਕਿਸੇ ਦਾ ਵੀ ਹੋਵੇ ਦੇਖੋ ਜਿਹੜਾ ਡੀਜ਼ਲ ਇਹ ਨਕਲੀ ਪਾ ਦਨਗੇ ਉਹ ਕਾਲੂ ਸੀਜ਼ ਹੁੰਦੀ ਆ ਉਹ ਸਾਡੇ ਕੋਲੋਂ ਵੀ ਪਵਾਊਗਾ ਕਾਲੂ ਸਾਡੇ ਨਾਲ ਤਾਂ ਲੜਾਈ ਹੋਣੀ ਐ ਨਾ ਵੀ ਤੁਸੀਂ ਡੀਜ਼ਲ ਦੇ ਦਾ ਰਲ ਇਸ ਕਰਕੇ ਮੈਂ ਤਾਂ ਇਹ ਮੰਗ ਕਰਦੀ ਆ ਸਾਰੀ ਯੂਨੀਅਨ ਮੁੱਖ ਮੰਤਰੀ ਸਾਹਿਬ ਤੋਂ ਵੀ ਸਾਰੇ ਪ੍ਰਸ਼ਾਸਨ ਤੋਂ ਵੀ ਪੁਲਿਸ ਅਫਸਰਾਂ ਤੋਂ ਵੀ ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇ ਧੁੱਧ ਦਾ ਧੁੱਧ ਪਾਣੀ ਦਾ ਪਾਣੀ ਕੀਤਾ ਜਾਵੇ। ਲੈ ਜੂਗਾ ਬ੍ਰਦਰ ਮੈਂ ਕੋਈ ਨਹੀਂ ਜੀਵਨ ਪ੍ਰਕਾਸ਼ ਕੁਤਰ ਬਲੈਦੀ ਰਾਮ ਬੱਚੀ ਦੀ ਦਿਹਾਰ ਨਬਨ ਇੱਕ ਇਹਦੇ ਨਾਲ ਚਗੇ ਅਮਰਦੀਪ ਸਿੰਘ ਇਹ ਪਟ્રોલ ਪੰਪ ਦੇ ਮਾਲਕ ਨੇ ਸਾਰੇ ਐਸੋਸੀਏਸ਼ਨ ਤੋਂ ਬੱਦਲ ਗਏ ਨੇ ਉਹਨਾਂ ਨੇ ਇੱਕ ਸਨੂਤਲਾ ਦਿੱਤੀ ਸੀ ਆਪਣਾ ਬਿਆਨ ਲਿਖਾਇਆ ਕਿ ਜਿਹੜੇ ਹੈਗੇ ਆ ਇੱਕ ਰਾਹ ਹਰਦੀਪ ਸਿੰਘ ਕਹਿ ਰਹਾ ਪਿੰਡ ਲੋਹਰਾਂ ਦਾ ਨਿਰਮਲਜੀਤ ਸਿੰਘ ਚੌਧਰੀ ਮਜੂਰ ਇਹ ਸਾਰੇ ਨਾਂ ਬਾਰੋਂ ਤੇਲ ਲਿਆ ਕੇ ਸਸਤੇ ਰੇਕਾਂ ਤੇ ਪੱਠੇ ਦਾ ਪੱਠਿਆਂ ਦੀ ਸਪਲਾਈ ਕਰਦੇ ਤੇ ਤੇਲ ਵੀ ਉਹ ਦੂਜਾ ਕੰਦੇ ਵਧੀਆ ਨਹੀਂ ਜਾਂਦਾ ਜਿਹੜੇ ਸਾਫ ਮਲੋ ਦਾਦੇ ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆਹ ਜਿਹੜੇ ਅੱਗੇ ਇਹ ਦੇ ਵਿੱਚ ਪੀ ਵੀ 10 ਜੀ ਡੀ 9939 ਦੇ ਵਿੱਚ ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆਏ ਨਾ ਇਹ ਫਿਰ ਆਪੋ ਜੁਆਲੀ ਰੋਡ ਜੋੜੇ ਕੋਲ ਅੰਸਾਈਡ ਤੇ ਇਹ ਉੱਥੇ ਪੱਠੇ ਦੇ ਕੋਲੇ ਲੈ ਕੇ ਗੱਡੀ ਉਹ ਥਰੇ ਇਹਨਾਂ ਦੇ ਬੰਦੇ ਉਹ ਸੀਗੇ ਬੰਦੇ ਇਹ ਜਸਵੀਰ ਸਿੰਘ ਪੁੱਤਰ ਮਕੰਦ ਸੀਗਾ ਵਾਸੀ ਪਿੰਡ ਅਚਲਦਾ ਹੈਗਾ ਇਹ ਡਰਾਈਵਰ ਸੀਗਾ ਜੀ ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮ ਪੁੱਤਰ ਜੀਤਾਰਾਮ ਵਾਸੀ ਪਿੰਡ ਭੀਮਪੜ ਉਹ ਕੋਣੀਗੜ੍ਹ ਥਾਂ ਦੇ ਕਰਦਾ ਇਹ ਦੋਨੋਂ ਬੰਦੇ ਉੱਥੇ ਗੱਡੀ ਲੈ ਕੇ ਖੜੇ ਸੀਗੇ ਕਿਸੇ ਨੂੰ ਦੇਣ ਦੀ ਖਰਾਬ ਉਹ ਅਸੀਂ ਰਾਉਂਡ ਅਪ ਕਰ ਕਿੰਨੇ ਬੰਦੇ ਨੇ ਜਿਹੜੇ ਕੋਲ ਮੌਜੂਦ ਨੇ ਕਿੰਨੇ ਦੇ 10 ਬੰਦੇ ਪਰ ਉਹ ਆਪ ਇਹਨਾਂ ਦਾ 4 ਬੰਦਿਆਂ ਨੇ ਕੇਸ ਰਜਿਸਟਰ ਕੀਤਾ ਸੀ ਫਾਟਾ ਦਾ ਕਿੰਨੇ ਕਿੰਨੇ ਬੰਦੇ ਆ ਗਏ ਇਹ ਬਰਦਰਫੁੱਲ ਭਰੇ ਹੋਏ ਆ ਜਿਹੜੇ ਸੈਂਟਰ ਉਹ ਬੁਲਾਇਆ ਮੀਰ ਮੈਂ ਤਬਾ ਆਇਆ ਸੀ ਜਿਹੜਾ 6 ਲੱਖ ਸਰੰਦਾ ਉਹ ਸਾਨੂੰ ਰਿਪੋਰਟ ਦੇ ਦੇ ਮੀਰ ਨੇ ਇਹਦੇ ਦੱਸਣ ਮੁਤਾਬਕ ਇਹੀ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਦਫ਼ਤਰ ਤੋਂ ਬਣਿਆ ਹੋਇਆ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਉਥੋਂ ਲੋਡ ਕਰਕੇ ਲੈ ਗਿਆ ਸੀ ਅਸੀਂ ਆਟੋ ਬਾਦ ਉਹ ਇਨਵੈਸਟੀਗੇਸ਼ਨ ਦੇ ਗ੍ਰਾਮ ਹੁਣ ਤੋਂ ਗਾਮਾ ਦੇ ਜੋ ਵੀ ਹੋ ਗਿਆ ਬਿਲਕੁਲ ਰਿਕਾਰਡ ਮਿਲਿਆ ਬਿੱਲ ਮਿਲਿਆ ਕੋਈ ਨਹੀਂ ਕੋਈ ਇਹਨਾਂ ਨੇ ਬਿਲਕੁਲ ਸਾਨੂੰ ਕੋਈ ਪਰਮਤ ਕੁਝ ਨਹੀਂ ਦਿੱਤਾ ਦੋ ਕੁ ਦਿਨ ਜਿਸ ਵੀਰ ਸਿੰਘ ਤੇ ਬਕੀਲੇ ਦਾ ਉਹ ਹੂਗਾ ਜਿਹੜਾ ਬਾਕੀ ਰੌਣ ਉਹ ਤਾਂ ਹਲੇ ਭੱਜੇ ਹੋਏ ਨੇ